ਤੇ ਤੁਹਾਨੂੰ ਮੈਚਿੰਗ ਹੀ ਮਿਲ ਜੂ, ਮਤਲਬ ਆਲ ਓਵਰ ਮਿਲ, ਆਲ ਓਵਰ ਵੀ ਢਾਈ ਸੌ ਦਾ ਹੈ।
ਹਾਂ, ਪਲਾਜੋ ਸੂਟ ਆ, ਇਹ ਵੀ ਢਾਈ ਸੌ 'ਚ ਹੈ। ਆਹ ਪੰਜ ਮੀਟਰ ਪੂਰਾ ਕਾਟਨ ਦਾ ਕੱਪੜਾ ਹੈ ਜੀ, ਪੂਰਾ ਪੰਜ ਮੀਟਰ ਮਿਣ ਕੇ ਦੇਵਾਂਗੇ ਢਾਈ ਸੌ।
ਓਕੇ, ਠੀਕ ਆ। ਲਓ ਵੀ ਪੂਰਾ ਬਾਈ ਕਹਿੰਦਾ ਪੰਜ ਮੀਟਰ ਮਿਣ ਕੇ ਦੇਵਾਂਗੇ।
ਆਹ ਰਿਓਨ 'ਚ ਨੇ, ਅੱਜ ਕੱਲ੍ਹ ਆਹ ਵੱਡੇ ਪ੍ਰਿੰਟ ਚੱਲੇ ਹੋਏ ਨੇ।
ਓਕੇ, ਦੋ ਸੌ ਰੁਪਏ।
ਦੋ ਸੌ।
ਲਓ ਜੀ, ਪ੍ਰਿੰਟ ਸੂਟ ਦੋ ਸੌ ਰੁਪਏ। ਬਾਕੀ ਆਹ ਪਏ ਨੇ ਤੇ ਬਾਈ ਕੋ ਹੋਰ ਹੈ ਨਾ। ਤੇ ਆ ਜਾਓ। ਲਓ ਵੀ ਆਹ ਤੁਹਾਨੂੰ ਵੀਹ ਵੀਹ ਰੁਪਏ ਦੇ ਮਿਲ ਜਾਣਗੇ ਸਾਰੇ। ਜਿਵੇਂ ਪਹਿਲਾਂ ਆਪਾਂ ਦਸ ਦਸ ਦਿਖਾਏ ਦੀ, ਇਹ ਤੁਹਾਨੂੰ ਵੀਹ ਵੀਹ ਰੁਪਏ। ਲਓ ਵੀ ਵੀਹ ਵੀਹ ਰੁਪਏ ਆ ਸਾਂਟ ਕੇ ਲੈ ਜਾਓ ਆ ਕੇ। ਤੇ ਲਓ ਵੀ ਆਹ ਦੇਖੋ ਨਾ ਸਾਰੇ। ਲਓ ਵੀ ਵੀਹ ਵੀਹ ਰੁਪਏ, ਵੀਹ ਰੁਪਈਆ।
ਆਓ ਵੀਹ ਰੁਪਏ, ਦਸ ਰੁਪਏ, ਪੰਜ ਰੁਪਏ।
ਲਓ ਜੀ, ਆਹ ਵੀਹ ਰੁਪਈਏ, ਆਹ ਦਸ ਰੁਪਈਏ। ਓਕੇ, ਆਹ ਮੋ ਉਹਦੀ ਵਾਲੀ ਆ ਗਈ, ਸ਼ੀਸ਼ੇ ਵਾਲੀ ਹੈ ਨਾ। ਹੂੰ, ਲਓ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਆਪਾਂ ਸੰਡੇ ਸੇਲ ਦਿਖਾਵਾਂਗੇ। ਤੁਸੀਂ ਮੈਨੂੰ ਬਹੁਤ ਮੈਸੇਜ ਕਰਦੇ ਹੋ, ਕਮੈਂਟ ਕਰਦੇ ਹੁੰਦੇ ਹੋ ਤੇ ਤੁਸੀਂ ਕਹਿੰਦੇ ਹੋ ਹਰੇਕ ਸੰਡੇ ਸੇਲ ਦਿਖਾਇਆ ਕਰੋ, ਪਰ ਹਰੇਕ ਸੰਡੇ ਨਹੀਂ ਆਇਆ ਜਾਂਦਾ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਸੇਲ ਕਿੱਥੇ ਲੱਗਦੀ ਹੈ, ਕਿਵੇਂ ਦੀ ਸਾਰੀ ਸੇਲ ਹੁੰਦੀ, ਤੁਹਾਨੂੰ ਸਾਰਾ ਦਿਖਾਵਾਂਗੇ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਨਾ, ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਦਿਖਾਉਂਦੇ ਆ ਸ਼ਹਿਰ ਮਲੇਰਕੋਟਲੇ ਦੀ ਆਪਾਂ ਸੰਡੇ ਸੇਲ, ਜਿਹੜੀ ਕਿ ਲੋਹਾ ਬਾਜ਼ਾਰ ਦੇ ਬਿਲਕੁਲ ਨਾਲ ਲੱਗਦੀ ਆ। ਕਿਵੇਂ ਦਾ ਸੇਲ ਦੇ ਵਿੱਚ ਕੱਪੜਾ ਹੁੰਦਾ, ਤੁਹਾਨੂੰ ਸਾਰਾ ਆਪਾਂ ਦਿਖਾਵਾਂਗੇ। ਤੇ ਬਾਕੀ ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਜਿਵੇਂ ਐਵੇਂ ਸੂਟ ਮਿਲ ਜਾਣਗੇ ਤੁਹਾਨੂੰ ਹਨਾ। ਲਓ ਜੀ, ਤੇ ਬਾਕੀ ਅੱਗੇ ਜੇ ਗੱਲ ਕਰੀਏ ਜੈਂਟਸ ਕੱਪੜੇ ਵੀ ਤੁਹਾਨੂੰ ਬਹੁਤ ਮਿਲ ਜਾਣਗੇ ਹਨਾ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ ਸਾਰੇ। ਤੇ ਆਹ ਦੇਖੋ ਇੱਧਰ ਹਨਾ। ਲਓ ਜੀ, ਲੋਅਰਾਂ ਟੀ-ਸ਼ਰਟਾਂ ਹਨਾ, ਐਵੇਂ ਦੀਆਂ ਸਾਰੀਆਂ ਤੁਹਾਨੂੰ ਕਲੈਕਸ਼ਨ ਮਿਲ ਜੂਗੀ। ਜਿਵੇਂ ਆਹ ਪਈ ਆ ਟੀ-ਸ਼ਰਟ, ਲਓ ਜੀ, ਐਵੇਂ ਦੀ ਤੁਹਾਨੂੰ ਨਾ ਡਿਜ਼ਾਈਨ ਵਗੈਰਾ ਮਿਲ ਜਾਣਗੇ। ਕੀ ਰੇਟ ਆ ਬਾਈ ਇਹਨਾਂ ਦਾ? ਡੇਢ ਸੌ ਦੀ। ਲਓ ਜੀ, ਬਾਕੀ ਲੋਅਰਾਂ ਵਗੈਰਾ ਵੀ ਮਿਲ ਜਾਣਗੇ। ਲੋਅਰ ਦਾ ਕੀ ਰੇਟ ਆ ਜੀ? ਓਕੇ, ਲੋਅਰ ਢਾਈ ਸੌ, ਡੇਢ ਸੌ। ਬਾਕੀ ਤੁਹਾਨੂੰ ਐਵੇਂ ਦਾ ਸਾਰਾ ਹਨਾ ਕਲਿੱਪਰ ਵਗੈਰਾ ਹੋ ਗਏ, ਬਾਕੀ ਕਿਚਨ ਦਾ ਸਮਾਨ ਜਿਵੇਂ ਆਹ ਪਿਆ ਤੇ ਆਹ ਸਾਰਾ ਨੇਲ ਪੋਲਿਸ਼ ਹਨਾ, ਐਵੇਂ ਦੀ ਸਾਰੀ ਅਸੈਸਰੀ ਮਿਲ ਜੂਗੀ ਜੇ ਆਪਾਂ ਗੱਲ ਕਰੀਏ। ਤੇ ਆਹ ਪਲਾਸਟਰ ਦਾ ਸਾਰਾ ਸਮਾਨ ਵੀਹ ਰੁਪਏ ਦਾ। ਲਓ ਜੀ, ਇਹ ਬਾਈ ਵੀਹ ਰੁਪਏ ਦਾ ਨਾ। ਲਓ ਜੀ, ਵੀਹ ਰੁਪਏ ਦਾ ਸਾਰਾ। ਬਾਕੀ ਇੱਧਰ ਹਨਾ ਤੁਹਾਨੂੰ ਹੋਰ ਦਿਖਾਉਂਦੇ ਆ, ਲੋਅਰਾਂ ਵਗੈਰਾ ਹੋ ਗਈਆਂ ਜਿਵੇਂ। ਲਓ ਜੀ, ਆਹ ਟੀ-ਸ਼ਰਟਾਂ ਹੋ ਗਈਆਂ ਨਾ। ਤੇ ਬਹੁਤ ਵੱਡੀ ਇਹ ਸੇਲ ਹੁੰਦੀ ਹੈ ਜੇ ਆਪਾਂ ਗੱਲ ਕਰੀਏ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਉੱਧਰ ਹਨਾ, ਚੱਪਲਾਂ ਹੋ ਗਈਆਂ ਜਿਵੇਂ, ਹਾਂ ਸਲੀਪਰ ਹੋ ਗਏ, ਜੁੱਤੀਆਂ ਹੋ ਗਈਆਂ ਬੱਚਿਆਂ ਦੀਆਂ। ਤੇ ਆਹ ਜਿਵੇਂ ਜਿੰਦੇ ਵਗੈਰਾ ਹੋ ਗਏ, ਕਰਦਾਂ ਹੋ ਗਈਆਂ। ਲਓ ਜੀ, ਐਵੇਂ ਤੁਹਾਨੂੰ ਸਾਰੀਆਂ ਚੀਜ਼ਾਂ ਇੱਥੇ ਮਿਲ ਦੇਖਣ ਨੂੰ ਮਿਲ ਜਾਣਗੀਆਂ ਨਾ। ਪੇਚਕਸ ਹੋ ਗਏ। ਲਓ ਜੀ, ਬਾਕੀ ਆਹ ਚੱਪਲਾਂ ਵਗੈਰਾ ਹੋ ਗਈਆਂ। ਤੇ ਆਹ ਦੇਖੋ ਇੱਧਰ ਨਾ ਸਾਰੀਆਂ ਚੱਪਲਾਂ। ਲਓ ਵੀ, ਇਹ ਦੋ ਸੌ, ਸੌ, ਦੋ ਸੌ ਐਂ ਮਿਲ ਜਾਣਗੇ ਤੁਹਾਨੂੰ। ਤੇ ਬਾਕੀ ਆਹ ਦੇਖੋ ਇੱਧਰ ਨਾ, ਲਓ ਜੀ, ਬਹੁਤ ਘੱਟ ਹੁੰਦਾ ਸੇਲ ਦੇ ਵਿੱਚ। ਤੇ ਆਹ ਤੁਹਾਨੂੰ ਜੈਂਟਸ ਕੱਪੜੇ ਹੋ ਗਏ, ਤੇ ਅੱਗੇ ਚੂੜੇ ਹੋ ਗਏ ਹਨਾ, ਚੂੜੇ ਵੀ ਤੁਹਾਨੂੰ ਮਿਲ ਜਾਣਗੇ ਸਾਰੇ ਆ। ਐਵੇਂ ਤੁਹਾਨੂੰ ਸਾਰੇ ਚੂੜੇ ਮਿਲ ਜਾਣਗੇ। ਕੀ ਰੇਟ ਆ ਜੀ? ਲਓ ਜੀ, ਸੌ ਰੁਪਏ। ਬਾਕੀ ਉਹ ਪਏ ਨੇ, ਬਾਕੀ ਐਨਕ ਸਾਰੀ ਸੌ ਰੁਪਏ, ਜਿਹੜਾ ਮਰਜ਼ੀ ਲੈ ਜਿਓ।
ਲਓ ਜੀ, ਬਾਕੀ ਆ ਪਲਾਸਟਿਕ ਦਾ ਸਮਾਨ ਜਿਵੇਂ ਤੁਹਾਨੂੰ ਮੈਂ ਦੱਸ ਦੇਣਾ ਵੀਹ ਰੁਪਈਏ ਐਵੇਂ ਸਾਰਾ ਸਮਾਨ ਮਿਲ ਜਾਂਦਾ। ਤੇ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ। ਤੇ ਇੱਥੇ ਤੁਸੀਂ ਲੈਮਨ ਵੀ ਪੀ ਸਕਦੇ ਹੋ ਨਾ, ਜੇ ਗਰਮੀ ਵੱਧ ਪੈਣ ਲੱਗ ਗਈ ਤੁਸੀਂ ਲੈਮਨ ਪੀ ਕੇ ਫੇਰ ਸ਼ਾਪਿੰਗ ਕਰ ਸਕਦੇ ਹੋ। ਬਾਕੀ ਆਹ ਦੇਖੋ ਇੱਧਰ ਹੈ ਨਾ ਸਾਰਾ। ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ। ਤੇ ਆਹ ਆ ਗਈਆਂ ਸ਼ਰਟਾਂ, ਲਓ ਵੀ ਲੋਅਰਾਂ ਆ ਗਈਆਂ ਹਨਾ। ਤੇ ਆਹ ਆ ਗਈਆਂ ਲੋਅਰਾਂ, ਲਓ ਵੀ ਐਵੇਂ ਦੀ ਤੁਹਾਨੂੰ ਸਾਰੀ ਕਲੈਕਸ਼ਨ ਬੱਚਿਆਂ ਦੀ ਹੋਊਗੀ, ਜਿਵੇਂ ਵੱਡਿਆਂ ਦੀ ਹੋਊਗੀ, ਸਾਰੀ ਮਿਲ ਜੂਗੀ ਕਲੈਕਸ਼ਨ। ਲਓ ਕੀ ਰੇਟ ਆ ਬਾਈ ਲੋਅਰ ਦਾ?
ਬਾਈ ਡੇਢ ਸੌ ਬੱਚੇ
ਡੇਢ ਸੌ ਰੁਪਏ। ਲਓ ਜੀ, ਬਾਕੀ ਆਹ ਸ਼ਰਟ ਹੋ ਗਈ ਹੈ ਨਾ ਐਕਸ ਐਲ, ਬਾਕੀ ਹੋਰ ਵੀ ਤੁਹਾਨੂੰ ਸਾਈਜ਼ ਮਿਲ ਜਾਣਗੇ ਸਾਰੇ। ਤੇ ਬਾਕੀ ਅੱਗੇ ਸੂਟ ਆ ਗਏ, ਪ੍ਰਿੰਟ ਸੂਟ ਤੁਹਾਨੂੰ ਮਿਲ ਜਾਣਗੇ ਹਨਾ ਸਾਰੇ।
ਤੋਂ ਛੋਟਾ ਨਹੀਂ ਹੋਣਾ ਇਸ ਤੋਂ ਬੜਾ।
ਲਓ ਜੀ, ਆਹ ਦੁਪੱਟੇ ਪਏ ਨੇ ਹਨਾ, ਤੇ ਆਹ ਦੁਪੱਟੇ ਪਏ ਨੇ।
ਦੋ ਕਿੱਲੋ ਵਾਲਾ
ਲਓ ਵੀ ਐਵੇਂ ਦੇ ਦੁਪੱਟੇ ਮਿਲ ਜਾਣਗੇ। ਬਾਕੀ ਆਹ ਇੱਧਰ ਪਏ ਨੇ ਸਾਰੇ ਹਨਾ।
ਸੂਟ ਵੀ ਇਹ ਸਾਰੇ ਢਾਈ ਢਾਈ ਸੌ ਦੇ ਨੇ, ਪੰਜ ਪੰਜ ਮੀਟਰ ਕੱਟ ਹੈ।
ਓਕੇ, ਲਓ ਵੀ ਸਾਰੇ ਢਾਈ ਢਾਈ।
ਇੱਕ ਮੈਚਿੰਗ ਮਿਲਣਗੇ। ਆਹ ਆਹ ਚੀਜ਼ ਹੈ ਲੀਜੀ ਵੀ ਚੱਲ ਰਹੀ ਹੈ ਪੱਕੇ ਰੰਗ।
ਓਕੇ, ਲਓ ਵੀ
ਮੁੜ ਕੇ ਆ ਜੀ, ਮੁੜ ਕੇ ਆ ਜੀ।
ਇਹ ਕਿੰਨੇ? ਢਾਈ ਸੌ ਦਾ।
ਇਹ ਢਾਈ ਸੌ ਦਾ।
ਓਕੇ, ਤੇ ਆਹ ਪਲਾਜੋ ਇਹ ਵੀ ਢਾਈ ਸੌ ਦਾ।
ਇੱਕ ਪਲਾਜੋ ਵਾਲੇ ਸੂਟ ਇਹ ਵੀ ਢਾਈ ਸੌ ਦੇ।
ਠੀਕ ਆ। ਲਓ ਵੀ ਤੇ ਤੁਹਾਨੂੰ ਮੈਚਿੰਗ ਵੀ ਮਿਲ ਜੂ, ਮਤਲਬ ਆਲ ਓਵਰ ਮਿਲ, ਆਲ ਓਵਰ ਵੀ ਢਾਈ ਸੌ ਦਾ।
ਹਾਂ, ਪਲਾਜੋ ਸੂਟ ਨੇ ਵੀ ਢਾਈ ਸੌ 'ਚ ਹੈ। ਆਹ ਪੰਜ ਮੀਟਰ ਪੂਰਾ ਕਾਟਨ ਦਾ ਕੱਪੜਾ ਹੈ ਜੀ, ਪੂਰਾ ਪੰਜ ਮੀਟਰ ਮਿਣ ਕੇ ਦੇਵਾਂਗੇ ਢਾਈ ਸੌ।
ਓਕੇ, ਠੀਕ ਆ। ਲਓ ਵੀ ਪੂਰਾ ਬਾਈ ਕਹਿੰਦਾ ਪੰਜ ਮੀਟਰ ਮਿਣ ਕੇ ਦੇਵਾਂਗੇ।
ਆਹ ਰਿਓਨ 'ਚ ਨੇ ਅੱਜ ਕੱਲ੍ਹ ਆਹ ਵੱਡੇ ਪ੍ਰਿੰਟ ਚੱਲੇ ਹੋਏ ਨੇ, ਇਹਨਾਂ ਦਾ ਰਿਵਾਜ ਹੈ।
ਓਕੇ, ਇਹ ਵੀ ਢਾਈ ਸੌ ਦਾ, ਮਤਲਬ ਸਾਰੇ ਢਾਈ ਸੌ ਦੇ ਨੇ।
ਸਾਰੇ ਢਾਈ ਢਾਈ ਔਰ ਟੋਟਲ ਢਾਈ ਸੌ।
ਠੀਕ ਆ। ਲਓ ਜੀ ਟੋਟਲ ਢਾਈ, ਲਓ ਵੀ ਟੋਟਲ ਢਾਈ ਸੌ ਦਾ। ਤੇ ਆਹ ਦੁਪੱਟੇ ਆ ਗਏ ਇੱਧਰ ਹਨਾ।
ਆਹ ਦੁਪੱਟੇ ਦੇਖੋ ਜੀ, ਡੇਢ ਸੌ ਦੇ ਦੋ।
ਲਓ ਵੀ ਇਹ ਡੇਢ ਸੌ ਦੇ ਦੋ। ਲਓ ਜੀ ਡੇਢ ਸੌ ਦੇ ਦੋ ਹੋ ਗਏ।
ਵੱਡਾ ਆਇਆ ਆਇਆ ਵਿੱਚ ਆਇਆ ਡੇਢ ਸੌ ਦੇ ਦੋ ਜੀ। ਦੁਪੱਟਾ ਬਹੁਤ ਵਧੀਆ ਹੈ, ਇਹ ਪਹਿਲਾਂ ਨਾਲੋਂ ਹੋਰ ਬਿਹਤਰ ਹੈ।
ਠੀਕ ਆ ਵੀਰੇ, ਓਕੇ ਵੀਰੇ। ਲਓ ਵੀ
ਪਹਿਲਾਂ ਸ ਪਤਲੇ ਹੁੰਦੇ ਸੀ, ਹੁਣ ਇਹ ਜ਼ਿਆਦਾ ਵਧੀਆ ਆਇਆ ਹੋਇਆ।
ਠੀਕ ਆ। ਲਓ ਵੀ ਡੇਢ ਸੌ ਦੇ ਦੋ ਦੁਪੱਟੇ ਤੁਹਾਨੂੰ ਮਿਲ ਜਾਣਗੇ।
ਡੇਢ ਸੌ ਦੇ ਦੋ ਨੇ, ਰੰਗ ਡਿਜ਼ਾਈਨ ਹੋਰ ਮਿਲ ਜਾਣਗੇ।
ਠੀਕ ਆ ਜੀ। ਹਾਂਜੀ, ਲਓ ਜੀ,
ਪਿਓਰ ਕਾਟਨ 'ਚ ਸੌ ਰੁਪਏ ਦਾ ਸਵਾ ਦੋ ਮੀਟਰ ਕੱਟ ਹੈ,
ਲਓ ਜੀ ਬਾਈ ਕਹਿੰਦਾ ਪਿਓਰ ਕਾਟਨ 'ਚ ਸੌ ਰੁਪਏ ਦਾ, ਇਹ ਸੌ ਰੁਪਏ ਦਾ ਨਾ, ਇਹ ਸਿੰਗਲ ਆ।
ਸਵਾ ਦੋ ਮੀਟਰ ਕੱਟ ਹੈ ਪੂਰੀ।
ਠੀਕ ਆ, ਸਵਾ ਦੋ ਮੀਟਰ ਦੀ ਕੱਟ।
ਰੰਗ ਡਿਜ਼ਾਈਨ ਇਹਦੇ 'ਚ ਬਹੁਤ ਨੇ, ਸੌ ਡਿਜ਼ਾਈਨ ਹੋਊਗਾ ਘੱਟੋ ਘੱਟ, ਸੌ ਰੰਗ ਹੋਊਗਾ।
ਓਕੇ ਓਕੇ। ਲਓ ਜੀ ਰੰਗ ਡਿਜ਼ਾਈਨ ਬਾਕੀ ਤੁਹਾਨੂੰ ਬਹੁਤ ਮਿਲ ਜਾਣਗੇ ਨਾ।
ਟਾਈਮ ਲੱਗੇ ਘੱਟ ਹੋਏ ਨੇ, ਉੱਧਰ ਵੱਧ ਪਏ ਨੇ, ਥੋੜ੍ਹਾ ਲੇਟ ਆਇਆ ਨਾ, ਇਹਦੇ ਕਰਕੇ ਸਮਾਨ ਲੱਗੇ।
ਓਕੇ ਓਕੇ। ਲਓ ਵੀ ਬਾਕੀ ਸੂਟ ਹੋ ਗਏ ਨਾ ਜਿਵੇਂ ਸਾਰੇ ਤੁਹਾਨੂੰ ਆਪਾਂ ਦਿਖਾਤੇ। ਲਓ ਵੀ ਆਹ ਚੀਜ਼ਾਂ ਹੀ ਮਿਲ ਜਾਂਦੀਆਂ ਨੇ, ਇਹ ਚੀਜ਼ਾਂ ਹੀ ਮਿਲ ਜਾਂਦੀਆਂ ਨੇ।
ਇਹ ਬਾਈ ਇਹਨਾਂ ਦੀਆਂ ਨੇ, ਉਹਨਾਂ ਦੀਆਂ।
ਅੱਛਾ ਇਹ ਉਹਨਾਂ ਦੀਆਂ ਨੇ। ਠੀਕ ਆ। ਲਓ ਜੀ ਚਲੋ ਚੱਲਦੇ ਹਾਂ ਅੱਗੇ। ਤੇ ਅੱਗੇ ਆ ਗਏ ਸੂਟ। ਲਓ ਵੀ ਆਹ ਪਏ ਨੇ ਸੂਟ। ਲਓ ਵੀ ਪ੍ਰਿੰਟ ਸੂਟ ਆ ਗਏ ਬਾਈ। ਲਓ ਵੀ ਇਹਨਾਂ ਦਾ ਕੀ ਰੇਟ ਆ? ਦੋ ਸੌ ਰੁਪਏ। ਲਓ ਜੀ ਪ੍ਰਿੰਟ ਸੂਟ ਦੋ ਸੌ ਰੁਪਏ। ਬਾਕੀ ਆਹ ਪਏ ਨੇ ਤੇ ਬਾਈ ਹੋਰ ਆ ਨਾ। ਤੇ ਆ ਜਾਓ ਤੇ ਚੱਲਦੇ ਹਾਂ ਅੱਗੇ। ਬਾਕੀ ਆ ਬੱਚੇ ਦੀ ਖੇਡਾਂ ਤੁਹਾਨੂੰ ਮਿਲ ਜਾਣਗੀਆਂ ਨਾ, ਤੇ ਨੇਲ ਪਾਲਿਸ਼ਾਂ ਹੋ ਗਈਆਂ ਸਾਰੀਆਂ, ਤੇ ਆਹ ਤੁਹਾਨੂੰ ਐਵੇਂ ਦਾ ਨਾ ਕਲਿੱਪਰ ਵਗੈਰਾ ਸਾਰਾ ਮਿਲ ਜੂ। ਤੇ ਅੱਗੇ ਵੀ ਬਾਈ ਉਹਨਾਂ ਨੇ ਜਿਹੜੀ ਆ ਲਾਈ ਹੋਈ ਆ ਸੇਲ। ਲਓ ਵੀ ਸਾਰੇ ਤੁਸੀਂ ਦੇਖ ਸਕਦੇ ਹੋ ਨਾ, ਐਵੇਂ ਬਹੁਤ ਸਾਰਾ ਕੱਪੜਾ ਤੁਹਾਨੂੰ ਇੱਥੋਂ ਦੇਖਣ ਨੂੰ ਮਿਲ ਜੂ, ਤੁਸੀਂ ਲੱਭ ਕੇ ਲਿਆ ਸਕਦੇ ਹੋ। ਜਿਵੇਂ ਬਾਈ ਹੋਣੀ ਇੱਥੇ ਨਾ ਉੱਥੇ ਦੇ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਐਵੇਂ ਦੀਆਂ ਬਹੁਤ ਸਾਰੀਆਂ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ, ਜਿਵੇਂ ਆਹ ਦੇਖੋ ਨਾ ਸਾਰੀਆਂ। ਲਓ ਵੀ ਤੁਸੀਂ ਆਓ, ਮਤਲਬ ਸੌ ਸੌ ਡੇਢ ਡੇਢ ਸੌ ਰੁਪਏ ਇੱਕਣ ਹੁੰਦੀਆਂ ਨੇ ਸਾਰੀਆਂ ਇਹ ਨਾ, ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਆਹ ਦੇਖੋ ਇੱਧਰ ਨਾ ਸਾਰਾ। ਬਾਕੀ ਹੈ ਨਾ ਹੋਰ ਵੀ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਜਿਹੜੀ ਦੇਖਣ ਨੂੰ ਮਿਲ ਜੂ, ਜਿਵੇਂ ਆਹ ਦੁਪੱਟੇ ਪਏ ਨੇ ਹੈ ਨਾ। ਆਹ ਦੁਪੱਟੇ ਨੇ ਵੀਰੇ, ਦੁਪੱਟੇ ਕੀ ਰੇਟ ਆ? ਲਓ ਜੀ, ਚਾਰ ਮੀਟਰ ਦਾ ਦੁਪੱਟਾ ਬਾਈ ਕਹਿੰਦਾ ਸੌ ਰੁਪਏ ਦਾ, ਜਿਹੜਾ ਮਰਜ਼ੀ ਲੈ ਜਾਓ। ਆਹ ਸਾਂਟ ਕੇ ਤੁਸੀਂ ਲਿਆ ਸਕਦੇ ਹੋ ਨਾ, ਸੌ ਸੌ ਰੁਪਏ ਦੇ ਦੁਪੱਟੇ। ਲਓ ਓਕੇ, ਉਹ ਦਸ ਦਸ ਰੁਪਏ ਟੋਟੇ ਪਏ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆਪਾਂ। ਤੇ ਬਾਕੀ ਚੱਲਦੇ ਹਾਂ ਤੇ ਉੱਧਰ ਬਾਈ ਕੋਲ ਤੁਹਾਨੂੰ ਦਿਖਾਉਣੇ ਆਪਾਂ। ਤੇ ਆ ਜਾਓ। ਲਓ ਜੀ, ਆਹ ਸਾਰਾ ਦਸ ਰੁਪਏ ਬਾਈ। ਲਓ ਜੀ, ਦਸ ਦਸ ਰੁਪਏ। ਲਓ ਜੀ, ਦਸ ਰੁਪਏ, ਵੀਹ ਰੁਪਏ ਟੋਟਾ ਸਾਰਾ। ਬਾਕੀ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਦਸ ਰੁਪਏ, ਵੀਹ ਰੁਪਏ। ਓਕੇ ਵੀਰੇ। ਤੇ ਨਵੇਂ ਤੋਂ ਨਵਾਂ ਬਾਈ ਕਹਿੰਦਾ ਡਿਜ਼ਾਈਨ ਆਹ ਦਸ ਰੁਪਏ ਵੀਹ ਰੁਪਏ ਤੁਹਾਨੂੰ ਸ਼ਹਿਰ ਮਲੇਰਕੋਟਲੇ ਸੇਲ ਦੇ ਵਿੱਚੋਂ ਮਿਲ ਜਾਣੀਆਂ ਨੇ ਚੀਜ਼ਾਂ। ਠੀਕ ਆ ਜੀ, ਤੇ ਆ ਜਾਓ ਚੱਲਦੇ ਹਾਂ ਆਪਾਂ ਅੱਗੇ। ਬਾਕੀ ਆਹ ਦੇਖੋ ਇੱਧਰ ਨਾ ਪਰਸ ਹੋ ਗਏ ਜਿਵੇਂ, ਬਾਕੀ ਹੋਰ ਰੁਮਾਲਾਂ ਵਗੈਰਾ ਹੋ ਗਈਆਂ, ਪਲਾਸਟਿਕ ਦਾ ਸਮਾਨ ਹੋ ਗਿਆ ਨਾ, ਐਵੇਂ ਤੁਹਾਨੂੰ ਬਹੁਤ ਕੁਛ ਮਿਲ ਜੂ। ਤੇ ਅੱਗੇ ਭਾਂਡੇ ਵੀ ਤੁਹਾਨੂੰ ਮਿਲ ਜਾਣਗੇ, ਜੇ ਆਪਾਂ ਗੱਲ ਕਰੀਏ ਭਾਂਡੇ ਆ ਨਾ, ਉਹ ਵੀ ਤੁਹਾਨੂੰ ਮਿਲ ਜਾਣਗੇ ਦੇਖਣ ਨੂੰ ਹੈ ਨਾ। ਲਓ ਜੀ, ਬਾਕੀ ਬਹੁਤ ਵੱਡੀ ਇਹ ਸੇਲ ਹੁੰਦੀ ਆ। ਹੁਣ ਚੱਲਦੇ ਆਪਾਂ ਅੱਗੇ ਤੇ ਅੱਗੇ ਤੁਹਾਨੂੰ ਦਿਖਾਉਂਦੇ ਆਪਾਂ ਹੋਰ ਕਲੈਕਸ਼ਨ। ਲਓ ਵੀ, ਆਹ ਤੁਹਾਨੂੰ ਵੀਹ ਵੀਹ ਰੁਪਏ ਦੇ ਮਿਲ ਜਾਣਗੇ ਸਾਰੇ। ਜਿਵੇਂ ਪਹਿਲਾਂ ਆਪਾਂ ਦਸ ਦਸ ਦਿਖਾਏ ਦੀ, ਇਹ ਤੁਹਾਨੂੰ ਵੀਹ ਵੀਹ ਰੁਪਏ। ਲਓ ਵੀ, ਵੀਹ ਵੀਹ ਰੁਪਏ ਆ ਸਾਂਟ ਕੇ ਲੈ ਜਾਓ ਆ ਕੇ। ਤੇ ਲਓ ਵੀ, ਆਹ ਦੇਖੋ ਨਾ ਸਾਰੇ। ਲਓ ਵੀ, ਵੀਹ ਵੀਹ ਰੁਪਏ। ਠੀਕ ਆ ਜੀ। ਲਓ ਜੀ, ਤੇ ਬਾਕੀ ਹੋਰ ਦੇਖੋ ਅੱਗੇ ਨਾ, ਤੇ ਇੱਧਰ ਵੀ ਪਏ ਨੇ ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਬਹੁਤ ਕਲੈਕਸ਼ਨ ਹੁੰਦੀ ਹੈ ਨਾ ਸੇਲ ਦੇ ਵਿੱਚ ਜੇ ਆਪਾਂ ਗੱਲ ਕਰੀਏ, ਤੇ ਸਿਰਫ ਵੀਹ ਵੀਹ ਰੁਪਏ। ਤੇ ਆਹ ਪਏ ਨੇ ਜਿਵੇਂ ਹੈ ਨਾ। ਲਓ ਵੀ, ਐਵੇਂ ਢੇਰਾਂ ਦੇ ਢੇਰ ਪਏ ਹੁੰਦੇ ਨੇ, ਤੁਸੀਂ ਆ ਸਕਦੇ ਹੋ। ਤੇ ਇੱਧਰ ਪਈ ਹੈ ਨਾ ਕਲੈਕਸ਼ਨ ਬਹੁਤ ਸਾਰੀ, ਜਿਵੇਂ ਆਹ ਦੇਖੋ ਸਾਰੀ। ਲਓ ਜੀ, ਤੇ ਅੱਗੇ ਆ ਗਈਆਂ ਲੈਸਾਂ। ਲਓ ਵੀ, ਲੈਸਾਂ ਵੀ ਤੁਹਾਨੂੰ ਮਿਲ ਜਾਣਗੀਆਂ ਇੱਥੋਂ। ਕੀ ਰੇਟ ਕਰਤਾ ਬਾਈ ਲੈਸਾਂ ਦਾ? ਵੀਹ ਰੁਪਈਏ ਆ। ਲਓ ਜੀ, ਆਹ ਵੀਹ ਰੁਪਈਏ, ਆਹ ਦਸ ਰੁਪਈਏ। ਓਕੇ, ਆਹ ਮੋ ਉਹਦੀ ਵਾਲੀ ਆ ਗਈ ਸ਼ੀਸ਼ੇ ਵਾਲੀ ਹੈ ਨਾ। ਹੂੰ ਲਓ ਵੀ, ਆਹ ਆਹ ਦਸ ਰੁਪਈਏ ਨਾ। ਪੰਜ ਰੁਪਏ ਕਿਹੜੀ ਆ? ਆਹ ਪੰਜ ਰੁਪਈਏ, ਆਹ ਸਾਰੀ ਪੰਜ ਰੁਪਈਏ। ਲਓ ਜੀ, ਐਵੇਂ ਤੁਹਾਨੂੰ ਲੈਸਾਂ ਮਿਲ ਜਾਣਗੀਆਂ। ਬਾਕੀ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਹੋਰ ਤੁਹਾਨੂੰ। ਤੇ ਇੱਥੇ ਬਹੁਤ ਸਾਰੀ ਕਲੈਕਸ਼ਨ ਹੁੰਦੀ ਹੈ ਨਾ, ਤੁਸੀਂ ਆ ਕੇ ਸਾਂਟ ਕੇ ਜਿਹੜੀ ਉਹ ਕਲੈਕਸ਼ਨ ਲਿਜਾ ਸਕਦੇ ਹੋ ਨਾ, ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਤੁਹਾਡੀ ਮੋਸਟ ਡਿਮਾਂਡ 'ਤੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਨਾ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਹੀਰਾ ਕਲੋਥ ਹਾਊਸ ਕੋਲੇ। ਉਹ ਵੀ ਇੱਥੇ ਜਿਹੜੀ ਆਪਣੀ ਸ਼ੋਪ ਜਿਹੜੀ ਲਾਉਂਦਾ ਹੁੰਦਾ ਨਾ, ਤੇ ਉਹਦੇ ਕੋਲ ਤੁਹਾਨੂੰ ਮਿਲਾਉਣੇ ਆਪਾਂ।
ਲਓ ਜੀ, ਬਾਕੀ ਆਹ ਦੇਖੋ ਸਾਰਾ ਨਾ ਐਵੇਂ। ਲਓ ਜੀ, ਹਾਂ ਵੀ ਕਿਵੇਂ ਆ?
ਬਹੁਤ ਵਧੀਆ ਜੀ।
ਹਾਂਜੀ।
ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਹੀਰਾ ਕਲਥ ਹਾਊਸ ਤੋਂ, ਤੇ ਆਪਣੇ ਲਵੇ ਪੀਸ ਨੇ, ਸ਼ਾਪ ਤੇ ਵੀ ਹੁੰਦੇ ਨੇ ਅਵੇਲੇਬਲ।
ਓਕੇ।
ਤੇ ਇਹਦੇ 'ਚ ਪੀਸ ਆਪਣੇ ਲਈ ਵੀਹ ਰੁਪਏ, ਤੀਹ ਰੁਪਏ, ਚਾਲੀ ਰੁਪਏ ਪੀਸ।
ਠੀਕ ਆ।
ਐਕਸਪੋਰਟ ਦਾ ਪ੍ਰਿੰਟ ਕੋਈ ਅੱਸੀ ਰੁਪਏ ਮੀਟਰ ਵਾਲਾ ਪੀਸ ਇਹਦੇ 'ਚ ਬਚਿਆ ਹੋਇਆ, ਕੋਈ ਪੰਜਾਹ ਰੁਪਏ ਮੀਟਰ ਵਾਲਾ।
ਠੀਕ ਆ।
ਐਵੇਂ ਪਿਓਰ ਕੈਮਰਿਕ ਕੋਟਨ ਦੇ ਪ੍ਰਿੰਟ ਇੱਕ ਤੋਂ ਇੱਕ, ਬੱਚਿਆਂ ਦੀ ਫਰਾਕ ਜਾਂ ਕੁੜਤੀ ਪੀਸ ਸੂਟ ਬਣਾਉਣ ਲਈ।
ਹੂੰ ਹੂੰ ਓਕੇ।
ਫਿਰ ਉਸ ਤੋਂ ਬਾਅਦ ਆਪਣੇ ਲਈ ਸੂਟ ਸਾਟ ਕੋਟਨ ਦੇ, ਲੀਲਨ ਦੇ, ਐਕਸਪੋਰਟ ਦੀ ਕੁੜਤੀ ਆ ਗਈ ਇਸ ਤਰ੍ਹਾਂ ਦੀ, ਆ ਲਓ।
ਹੂੰ ਹੂੰ ਲਓ ਜੀ। ਠੀਕ ਆ। ਤੇ ਆਹ ਕੁੜਤੀ ਆ ਗਈ ਹੈ ਨਾ।
ਇਹ ਆ ਲਓ, ਐਕਸਪੋਰਟ ਦੀ ਕੋਟਨ ਦਾ ਦੋ ਦੋ ਸੌ ਰੁਪਏ ਮੀਟਰ ਵਾਲੀ ਕੋਟਨ ਇਹਦੇ ਨਾਲ ਦੀ।
ਠੀਕ ਆ।
ਆਹ ਹੈਗੀ ਹੈ ਕੈਮਰਿਕ ਕੋਟਨ ਦੇ ਸੂਟ ਦੋ ਸੌ ਰੁਪਏ ਦਾ।
ਠੀਕ ਆ।
ਆਹ ਦੇਖ ਲਓ, ਆਹ ਵੀ ਕੈਮਰਿਕ ਕੋਟਨ ਦਾ ਹੈ, ਦੋ ਸੌ ਦਾ ਸੂਟ।
ਹੂੰ ਹੂੰ ਲਓ ਜੀ।
ਫਿਰ ਹੋਰ ਵੀ ਪ੍ਰਿੰਟ ਨੇ।
ਹੂੰ
ਆ ਲਓ, ਆਪਣੇ ਲਈ ਥਾਨਾ ਵਾਲਾ ਮਾਲ ਵੀ ਇੱਕੋ ਹੀ ਰੇਟ ਮੰਗੋ ਹੁੰਦਾ, ਦੋ ਸੌ ਦਾ ਸੂਟ।
ਠੀਕ ਆ।
ਇਹਦੇ ਦੋ ਤਿੰਨ ਕਲਰ ਨੇ ਬਸ।
ਲਓ ਜੀ, ਤੇ ਬਾਕੀ ਹੋਰ ਵੀ ਤੁਹਾਨੂੰ ਕਲੈਕਸ਼ਨ ਮਿਲ ਜੂ ਨਾ, ਤੁਸੀਂ ਪਹੁੰਚ ਸਕਦੇ ਹੋ ਤੇ ਸੰਡੇ ਸੇਲ ਦੇ ਵਿੱਚ ਵੀ ਮਿਲ ਜੂ। ਬਾਕੀ ਬਾਈ ਦੀ ਦੁਕਾਨ ਵੀ ਹੈਗੀ ਹੈ ਨਾ।
ਇਹ ਸਾਹਮਣੇ ਵੀ ਬਣਾ ਦਈਏ।
ਹੈਂ, ਆ ਜਾਓ, ਇੱਧਰ ਵੀ ਦਿਖਾ ਦਿੰਦੇ ਹਾਂ। ਲਓ ਵੀ, ਆਹ ਆ ਗਈ ਕੈਮਰਿਕ ਕਾਟਨ।
ਹਾਂਜੀ, ਆ ਲਓ, ਆ ਦੇਖੋ, ਇਹ ਕੈਮਰਿਕ ਕੋਟਨ ਹੈ ਪਿਓਰ, ਜਿਹੜੀ ਡੇਢ ਡੇਢ ਦੋ ਦੋ ਸੌ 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 ਰੁਪਏ ਮੀਟਰ ਹੁੰਦੀ ਹੈ ਬੜੇ ਪਨੇ ਦੀ।
ਹੂੰ ਓਕੇ।
ਆਪਣੇ ਲਈ ਪੰਜਾਹ ਰੁਪਏ ਮੀਟਰ, ਸੱਠ ਰੁਪਏ ਮੀਟਰ, ਸੱਤਰ ਰੁਪਏ ਮੀਟਰ, ਚਾਲੀ ਰੁਪਏ ਮੀਟਰ ਵੀ ਮਾਲ ਹੁੰਦਾ।
ਠੀਕ ਆ। ਠੀਕ ਆ।
ਲਾਈਨਿੰਗ ਲੈਣੀ ਹੈ, ਪੱਗ ਬਣਾਉਣੀ ਹੈ, ਤੁਸੀਂ ਸੂਟ ਥੱਲੇ ਲਗਾਉਣਾ, ਜਿੰਨੇ ਮਰਜ਼ੀ ਕਲਰ।
ਹੂੰ ਓਕੇ। ਠੀਕ ਆ।
ਆ ਲਓ, ਚੈੱਕ ਕਰੋ, ਜਿੰਨੇ ਮਰਜ਼ੀ ਕਲਰ ਲਵੋ ਸਾਡੇ ਲਵੋ, ਸੂਟ ਮਿਲ ਜਾਣਗੇ ਤੁਹਾਨੂੰ ਸਾਡੇ ਲਵੋ।
ਲਓ ਵੀ। ਓਕੇ। ਹੂੰ
ਐਕਸਪੋਰਟ ਦੇ, ਸਿੰਪਲ ਲੀਲਨ ਦੇ ਉਹ ਚਾਹੀਦੇ ਨੇ।
ਓਕੇ।
ਆ ਦੇਖੋ, ਆ ਲਓ, ਆ ਹੁਣ ਐਕਸਪੋਰਟ ਪ੍ਰਿੰਟ ਹੈ, ਸਾਡੇ ਲਵੇ ਦੋ ਸੌ ਦਾ ਸੂਟ ਹੈ, ਮਾਰਕੀਟ 'ਚ ਤਿੰਨ ਸੌ ਦਾ, ਚਾਰ ਸੌ ਦਾ ਐਵੇਂ ਦਿੰਦੇ ਨੇ।
ਹੂੰ ਠੀਕ ਆ।
ਆ ਲਓ,
ਠੀਕ ਹੈ। ਲਓ ਜੀ।
ਪ੍ਰਿੰਟ ਚੈੱਕ ਕਰੋ, ਔਸਮ ਪ੍ਰਿੰਟ ਨੇ ਪੂਰੇ, ਬੁਟੀਕ ਟੱਚ, ਚਾਲੀ ਰੁਪਏ ਮੀਟਰ ਜੀ ਇਹ ਵਾਲਾ।
ਹੂੰ ਸਹੀ ਗੱਲ। ਇਹਦਾ ਕੀ ਰੇਟ ਆ? ਚਾਲੀ ਰੁਪਏ ਮੀਟਰ। ਲਓ ਜੀ।
ਆਹ ਦੇਖ ਲਓ, ਕੱਚੀ ਕੋਟਨ, ਇਹ 'ਚ ਤਿੰਨ ਕਲਰ ਨੇ, ਚਾਲੀ ਰੁਪਏ ਮੀਟਰ ਸਿਰਫ, ਜਿਵੇਂ ਮਰਜ਼ੀ ਪਾਓ।
ਹੂੰ ਹੂੰ ਓਕੇ। ਠੀਕ।
ਇਹ ਪਿੰਡ 'ਚ ਚਾਰ ਚਾਰ ਪੰਜ ਪੰਜ ਸੌ ਦਾ ਸੂਟ ਦਿੰਦੇ ਨੇ।
ਹੂੰ
ਲੀਲਨ ਦੀ ਕੱਟ ਪੀਸ ਲੈਣੀ ਹੈ ਤੁਹਾਡੇ ਸਾਡੇ ਲਵੇ, ਉਹ ਵੀ ਮਿਲ ਜੂਗੀ, ਦਸ ਰੁਪਏ ਦਾ ਪੀਸ, ਵੀਹ ਰੁਪਏ ਦਾ, ਤੀਹ ਰੁਪਏ ਮੀਟਰ, ਚਾਲੀ ਰੁਪਏ ਮੀਟਰ, ਪੰਜਾਹ ਰੁਪਏ ਮੀਟਰ ਐਵੇਂ।
ਠੀਕ ਆ। ਨੰਬਰ ਬੋਲ ਦਿਓ ਆਪਣਾ ਬਾਈ।
ਆਪਣਾ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਮੇਰੀ ਦੁਕਾਨ ਦਾ ਤੁਹਾਨੂੰ ਪਤਾ ਹੀ ਹੈ, ਹੀਰਾ ਕਲਥ ਹਾਊਸ, ਮਿਊਨਸੀਪਲ ਕਮੇਟੀ, ਲਾਲ ਬਾਜ਼ਾਰ, ਮਲੇਰਕੋਟਲਾ।
ਹਾਂਜੀ। ਠੀਕ ਆ।
ਤੇ ਮੇਰਾ ਨੰਬਰ ਨੋਟ ਕਰ ਲਓ, ਅਗਰ ਤੁਸੀਂ ਹੋਲਸੇਲ ਜਾਂ ਰਿਟੇਲ ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਹੈ, ਦੁਪੱਟਿਆਂ ਦਾ ਜਾਂ ਪਲੇਨ ਮਟੀਰੀਅਲ ਕੁਛ ਵੀ ਆਪਣੇ ਲਈ ਲੋਟ ਆਉਂਦਾ, ਤਾਂ ਨੰਬਰ ਯਾਦ ਰੱਖਿਓ, ਪਝੱਤਰ ਦੋ ਅੱਸੀ ਵੀਹ ਹਜ਼ਾਰ ਅੱਠ।
ਹਾਂਜੀ। ਹਾਂਜੀ। ਲਓ ਜੀ, ਪਝੱਤਰ ਦੋ ਅੱਸੀ ਵੀਹ ਹਜ਼ਾਰ ਅੱਠ, ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਨੇ ਵੀ ਕੋਈ ਵੀ ਮੰਨ ਲਾ ਨਾ, ਮੰਨ ਲਾ ਹੋਲਸੇਲ 'ਤੇ ਲੈਣਾ ਕੱਪੜਾ।
ਹਾਂਜੀ।
ਠੀਕ ਹੈ ਜੀ, ਓਕੇ ਬਾਈ।